ਹੈ? ਨਾ ਨਾ, ਪੁਲਿਸ ਨੂੰ ਫੋਨ ਕਰਨਾ ਸੀ ਤਾਂ।
ਭਾਜੀ, ਬੁਲਾਓ ਤੁਸੀਂ ਇੱਥੇ।
ਨਹੀਂ ਨਹੀਂ, ਇਦਾਂ ਨਹੀਂ ਜਾਣ ਦੇਣਾ।
ਗੱਡੀ ਦਾ ਨੰਬਰ ਨੋਟ ਕਰ ਲਓ, ਜੇ ਗਾਂਹ ਤੋਂ ਗੱਡੀ ਵੀ ਖੜੀ ਦਿਖੂਗੀ ਤੇ ਤਾਂ ਗਿਆ ਜੀ।
ਕੱਲ ਵੀ ਤੂੰ ਉੱਥੇ ਪਰਦਾ ਲਾ ਕੇ ਲੱਗਾ ਸੀ ਨਾ?
ਨਹੀਂ ਨਹੀਂ।
ਆਇਆ ਕਿੱਥੋਂ ਇਹਨੂੰ?
ਮੈਂ ਤਾਂ ਕੈਲਾਸ਼ ਨਗਰ ਰੋਡ ਦਾ।
ਨਹੀਂ, ਕੈਲਾਸ਼ ਨਗਰ ਕਿੱਥੇ ਦੇ ਆ? ਕਿੱਥੇ ਤੇ ਨਸ਼ੇ ਕਰਨ ਆਉਂਦੇ ਤੁਸੀਂ?
ਉਹਦਾ ਡੋਲ ਵੀ ਦਿੱਤਾ ਉਹਨੇ, ਚਮਚ ਸੀਗਾ ਉੱਤੋਂ।
ਹੂੰ।
ਚਮਚ ਸੀਗਾ, ਸਿੱਟਦਾ ਆ।
ਨਹੀਂ, ਇਹ ਤੁਹਾਡਾ ਲਾਉਣ ਦੀ ਜਗ੍ਹਾ ਹੈਗੀ ਹੈ?
ਉਹ ਭਾਈ, ਗਲਤੀ
ਭਾਜੀ, ਯਾਰ ਪੁਲਿਸ ਨੂੰ ਫੋਨ ਕਰੋ।
ਨਹੀਂ ਹੈ, ਇਹ ਗਲਤੀ ਗਲਤੀ ਕੀ ਹੋ ਗਈ?
ਆਂਦੇ ਭਾਈ ਗਾਂਹ ਤੋਂ ਯਾਰ।
ਆਇਆ ਕਿੱਥੋਂ ਇਹਨੂੰ?
ਮੈਂ ਤਾਂ ਕੈਲਾਸ਼ ਨਗਰ ਰੋਡ ਦਾ।
ਨਹੀਂ, ਕੈਲਾਸ਼ ਨਗਰ ਕਿੱਥੇ ਦੇ ਆ? ਕਿੱਥੇ ਤੇ ਨਸ਼ੇ ਕਰਨ ਆਉਂਦੇ ਤੁਸੀਂ?
ਚਲੋ ਭਾਈ, ਲਾਸਟ ਵਾਰ ਫਸਟ
ਹੈ? ਨਾ ਨਾ, ਪੁਲਿਸ ਨੂੰ ਫੋਨ ਕਰਨਾ ਸੀ ਤਾਂ।
ਭਾਜੀ, ਬੁਲਾਓ ਤੁਸੀਂ ਇੱਥੇ।
ਨਹੀਂ ਨਹੀਂ, ਇਦਾਂ ਨਹੀਂ ਜਾਣ ਦੇਣਾ।
ਉਹ ਗਲਤੀ
ਸਮਾਨ ਕਿੱਥੇ ਸੱਟੀ?
ਤੁਸੀਂ ਇੱਥੇ ਮਾਂ ਜੀ।
ਉਹ ਤਾਂ ਚਮਚ ਸੀਗਾ, ਸਿੱਟਤਾ ਉਹਨੇ ਥੱਲੇ ਮੁੰਡੇ ਨੇ।
ਹੂੰ।
ਅੱਗੇ ਤੋਂ ਨਹੀਂ ਆਉਂਗੇ ਭਾਈ, ਦਿਖੂੰਗਾ।
ਆਹ ਬਈ ਸਿਰਿੰਜ।
ਇਹ ਤਾਂ ਸਾਡੀ ਵੀ ਨਹੀਂ ਹੈਗੀ ਭਾਈ। ਲਾਣਾ ਸੀ ਉਹਨੇ ਚਮਚ।
ਇਹ ਸਿਰਿੰਜ ਹੈ।
ਚਮਚ ਘੋਲਿਆ ਸੀਗਾ ਉਹਨੇ ਦਾ ਹਲੇ।
ਹੈ?
ਘੋਲਿਆ ਹੀ ਸੀਗਾ ਚਮਚ, ਲਾਇਆ ਤਾਂ ਹੈ ਵੀ ਨਹੀਂਗਾ, ਚਮਚ ਹੀ ਖਾਲੀ ਕਰਤਾ ਉਹਨੇ ਉੱਥੇ ਹੀ। ਅੱਗੇ ਤੋਂ ਨਹੀਂ ਆਵਾਂਗੇ ਭਾਈ, ਲਾਸਟ ਔਰ ਫਸਟ ਵਾਰ ਕਹਿ ਰਹੇ ਹਾਂ।
ਅੱਛਾ, ਪੁਲਿਸ ਦੇ ਹਵਾਲੇ ਕਰਨਾ ਹੈ।
ਭਾਈ ਆਵਾਂਗੇ।
ਜਾਣ, ਸਾਡੇ ਬੈਟਰੀਆਂ ਚੋਰੀਆਂ ਹੋਈਆਂ।
ਭਾਈ ਯਾਰ, ਤੁਹਾਨੂੰ ਕਹਿ ਰਹੇ ਇਹ ਤੁਹਾਡੇ ਨਾਲ ਅਸੀਂ ਨਹੀਂ ਖੜਾਂਗੇ ਗਾਂਹ ਤੋਂ।
ਹੂੰ। ਆਹ ਵੇਖ। ਆਹ ਵੇ ਸਿਰਿੰਜ ਪਈ ਵਾਲੀ।
ਹੋ ਗਿਆ ਨਾ ਇੱਥੇ ਵੀਹ ਹਜ਼ਾਰ ਦਾ ਨੁਕਸਾਨ ਹੋਇਆ।
ਨਹੀਂ ਆਵਾਂਗੇ ਭਾਈ ਅੱਗੇ ਗਾਂਹ ਤੋਂ ਆਵਾਂਗੇ ਅਸੀਂ।
ਨਹੀਂ, ਤੁਹਾਨੂੰ ਕੈਲਾਸ਼ ਨਗਰ ਕਿੱਥੇ ਤੇ ਤੁਹਾਡਾ ਏਰੀਆ ਕਿਹੜਾ? ਤੁਹਾਨੂੰ ਸ਼ਰਮ ਨਹੀਂ ਆਉਂਦੀ? ਕਿੱਥੇ ਆਉਂਦੇ ਪਏ ਤੁਸੀਂ?
ਭਾਈ, ਅਸੀਂ ਆਏ ਨਹੀਂ ਕਦੇ।
ਹੈਂ?
ਅੱਜ ਪਹਿਲੀ ਵਾਰ ਇੱਥੇ।
ਪਹਿਲੀ ਵਾਰੀ? ਕੱਲ ਵੀ ਤੂੰ ਉੱਥੇ ਲਾਈਆਂ ਸੀ ਨਾ, ਤਾਂ ਪਰਦਾ ਲਾ ਕੇ ਲਿਖਤਾ ਸੀ ਇਹਨਾਂ ਨੇ।
ਗੱਡੀ ਦਾ ਨੰਬਰ ਨੋਟ ਕਰ ਲਓ, ਜੇ ਗਾਂਹ ਤੋਂ ਗੱਡੀ ਵੀ ਖੜੀ ਦਿਖੂਗੀ ਤੇ ਤਾਂ ਕਹਿ ਦਿਓ।
ਕੱਲ ਵੀ ਤੂੰ ਉੱਥੇ ਪਰਦਾ ਲਾ ਕੇ ਲੱਗਾ ਸੀ ਨਾ?
ਨਹੀਂ ਨਹੀਂ, ਅਸੀਂ ਤਾਂ ਆਏ ਭਾਈ ਅੱਜ ਕਿੰਨੇ ਚਿਰ।